ਰੱਖਦਾ ਫਿਰ ਜੋ ਮਰਜ਼ੀ ਪਾਣੀ ਹੈ।
ਆਹ ਤਾਂ ਆਲਮਗੀਰ ਵਾਲਾ ਭਲਵਾਨ ਆ, ਉਹ ਆਲਮਗੀਰ ਵਾਲਾ ਭਲਵਾਨ ਆ।
ਉਹੀ ਹੈ ਜੀ ਉਹ ਵੀਰੇ, ਪਿੱਛੇ ਪਰੌਂਠੇ ਨੇ, ਪਿੱਛੇ ਮਿਰਚੀ ਵਾਲੀ ਹੈ, ਪਿੱਛੇ ਭੰਗੜੇ ਵਾਲੀ ਹੈ,
ਥੋੜੀ ਇੰਨੀ ਨਾ ਪਾਈ, ਹੋਰ ਨਾ ਪਾਈ।
ਇਹ ਸਾਰੇ ਤਿੱਖੇ ਨੇ ਹਨਾ ਜੀ ਦੇਖਣ ਨੂੰ?
ਇਹ ਦੂਜੇ ਨੇ ਬਰੀਕ ਨੇ ਕਾਲੇ ਪਿੱਛੇ ਨੇ, ਇਹ ਹੈ ਇੱਕੋ ਜਿਹੇ ਨੇ।
ਤਿੱਖੇ ਨੇ ਇਹ, ਤੇਜ਼ ਨੇ ਇਹਨਾਂ ਦਾ, ਤਾਂ ਹੀ ਕੁੱਟਦੇ ਨੇ ਇਹਨਾਂ ਨੂੰ। ਆਹ ਇੱਕ ਤਾਂ ਕਬੂਤਰ ਵਰਗਾ ਹੀ ਆ ਉਹ,
ਉਹ
ਕਬੂਤਰ ਹੁੰਦੇ ਨੇ।
ਕਬੂਤਰਾਂ ਵੀ ਹਿਸਾਬ ਹੈ ਉਹਦਾ, ਨਿੱਕਾ ਜਿਹਾ ਹੈਗਾ ਹੀ ਜਮਾ, ਪਹਿਲਾਂ ਖੰਭ ਹੀ ਨਹੀਂ ਸੀ ਹੈਗੇ, ਹੈ ਇੱਕੋ ਜਿਹੇ ਨੇ ਜਿਹੜੇ ਛੋਟੇ ਨੇ ਕਾਲੇ।
ਦੋਸਤੋ, ਜਿਹੜਾ ਕਿਸਾਨ ਆ ਨਾ, ਇਹ ਕੁਦਰਤ ਦੇ ਬੜਾ ਨੇੜੇ ਆ। ਸੋ ਲੈ ਚੱਲਦੇ ਆ ਤੁਹਾਨੂੰ ਇੱਕ ਮੋਟਰ ਤੇ, ਜਿੱਥੇ ਅੰਕਲ ਨੇ ਬੜਾ ਖੂਬਸੂਰਤ ਰੰਗ ਬੰਨਿਆ ਹੋਇਆ। ਮੋਟਰ ਚੱਲਦੀ ਹੈ ਤੇ ਨਾਲ ਹੀ ਕੜਕਨਾਥ ਰੱਖੇ ਹੋਏ ਨੇ ਮੁਰਗੇ ਅੰਕਲ ਨੇ, ਪੂਰਾ ਪ੍ਰਬੰਧ ਕੀਤਾ ਹੋਇਆ। ਚਲੋ ਚੱਲਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਥੋੜੀ ਚਾਹ ਪੀ ਲਈਏ ਬਾਈ ਹੁਣ।
ਚੱਲ ਲਈ।
ਹਾਂਜੀ ਹਾਂ,
ਹਾਂਜੀ ਹਾਂ, ਤੁਸੀਂ ਵੀ ਲੈ ਲਓ ਚਾਹ ਅੰਕਲ ਜੀ।
ਨਹੀਂ, ਮੈਂ ਰੋਟੀ ਖਾਣੀ ਹੈ।
ਅੱਛਾ ਠੀਕ ਆ।
ਟਾਈਮ ਹੋ ਗਿਆ ਮੈਂ।
ਸਵੇਰ ਵਾਲੀ ਖਾ ਰਹੇ ਹੋ ਕਿ ਦੁਪਹਿਰ ਵਾਲੀ?
ਦੁਪਹਿਰ ਵਾਲੀ।
ਦੁਪਹਿਰ ਵਾਲੀ।
ਸਵੇਰੇ ਤਾਂ ਹੀ ਖਾ ਲਈਦਾ ਜੀ 8 ਵਜੇ, 8, 8:30।
ਆਜੋ ਬਹਿ ਜਾਓ। ਲੈ ਲਓ, ਲੈ ਲਓ ਕੁਛ।
ਨਹੀਂ, ਬੈਠੋ ਬੈਠੋ ਬੈਠੋ, ਹੈਗੀ।
ਨਹੀਂ ਤੁਸੀਂ ਲਓ,
ਮੈਂ ਕੁਰਸੀ ਲਿਆ ਮੈਂ ਅੰਦਰ।
ਨਹੀਂ, ਅੰਦਰ ਹੋਰ ਬੈਠੋ।
ਅਸੀਂ ਨਹੀਂ ਬੈਠਣਾ ਜੀ। ਮੈਂ ਕਿਹਾ ਅਸੀਂ ਨਹੀਂ ਬੈਠਣਾ, ਮੰਨ ਲਿਓ।
ਚੱਲ ਰਹਿਣ ਦੇ ਫਿਰ, ਰਹਿਣ ਦੇ।
ਨਹੀਂ ਨਹੀਂ ਨਾ, ਕੋਈ ਚੱਕਰ ਨਹੀਂ,
ਉਹ ਵੀ ਖਾਲੀਆਂ
ਇਹ ਚਾਰ ਪੰਜ ਅੰਦਰ।
ਠੀਕ ਆ,
ਪਈਆਂ, ਛੋਟਾ ਸਮਾਨ ਜ਼ਿਆਦਾ
ਆ ਜਾਓ ਆ ਜਾਓ,
ਕੋਈ ਚੱਕਰ ਨਹੀਂ।
ਕੁਛ ਰਹਿ ਗਈਆਂ ਪਈਆਂ ਹੋਰ।
ਬਸ ਬਸ।
ਹਾਂ ਯਾਰ,
ਹੋਰ।
ਫਿਰ ਮੋਟਰ ਤੇ ਤਾਂ ਅੰਕਲ ਜੀ ਰੌਣਕ ਲਾਈ ਵੀ ਆ ਤੁਸੀਂ ਨੇ ਹਨਾ, ਤੇ ਆਹ ਜਾਮਣ ਤੇ ਇੱਧਰ ਮੁਰਗੇ ਵੀ ਰੱਖੇ ਪਏ ਆ।
ਆ ਹੀ ਜਾਮਣੇ ਆ ਗਿਆ।
ਇਹ ਬਣਾਉਣ ਬਣਾਉਣ ਵਾਸਤੇ ਰੱਖੇ ਹੋਏ, ਪਾਰਟੀ ਕਰਨ ਵਾਸਤੇ?
ਨਾ ਨਾ, ਇਹ ਅੰਡੇ ਤੇ ਖਾ ਲਈ ਦੇ 2000 ਜਿਹੜੇ ਹੁੰਦੇ ਆ।
ਅੱਛਾ ਜੀ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਸ ਜੀ ਲੱਗਿਆ ਰਹਿੰਦਾ ਜਾਣੋ ਇਹਨਾਂ ਨੂੰ ਖਾਣਾ ਖੂਣਾ ਪਾਉਣੇ ਆ ਹਨਾ,
ਉਹ ਜੀ ਬਸ, ਹਾਂ, ਦੋ ਤਿੰਨ ਵਾਰੀ ਖੋਲਦੇ, ਸਵੇਰੇ ਖੋਲਦੇ,
ਹਾਂ,
ਕੰਮ ਜੇ ਲੱਗੇ ਰਹਿੰਦੇ ਆ।
ਹੁਣ ਖੋਲਦੇ, ਸ਼ਾਮ ਨੂੰ ਘੰਟਾ ਫਿਰ ਖੋਲ ਦਾਂਗੇ।
ਕਿਹੜੇ ਨੇ ਇਹ?
ਨਹੀਂ,
ਕੱਕੜਨਾਥ? ਇਹ ਦੇਸੀ ਮੁਰਗੇ?
ਨਾ ਉਹ ਵੀ ਕੜਕਨਾਥ
ਦੇਸੀ ਨੇ ਸਾਰੇ, ਕੜਕਨਾਥ ਵੀ ਨੇ
ਕੜਕਨਾਥ।
ਉਹ ਵੀ ਨੇ ਵਿੱਚ, ਦੂਏ ਦੇਸੀ ਵੀ ਨੇ,
ਵਿੱਚ, ਕੜਕਨਾਥ ਵੀ ਹੈਗੇ ਤੇ ਤਿੰਨ ਚਾਰ,
ਅੱਛਾ, ਕੜਕਨਾਥ। ਹਾਂ।
ਦੇਸੀ ਵੀ ਨੇ ਵਿੱਚ।
ਦੋ ਦੋ ਮੁਰਗੇ ਨੇ, ਤਿੰਨ ਦੋ ਤਿੰਨ ਮੁਰਗੀਆਂ ਨੇ, 10 ਦੂਜੀਆਂ ਨੇ ਇਹ ਲਾਲ ਤੇ ਦੋ
ਇਹਨੇ ਕੜਕਨਾਥ ਦਾ ਅੰਡਾ ਬਹੁਤ ਵਧੀਆ ਕੁਆਲਿਟੀ ਦਿੰਦਾ ਜੀ, ਵੇਚਦੀ ਵੀ ਹੂੰ।
ਦੋ ਮਹਿੰਗੇ। ਹਾਂ, ਹੁੰਦੇ ਹੀ ਨਹੀਂ, ਇੱਕ ਅੱਧਾ ਅੰਡਾ ਹੁੰਦਾ ਕੜਕਨਾਥ ਦਾ ਤੇ ਦੋ ਤਿੰਨ ਤਿੰਨ ਦੋ ਤਿੰਨ ਅੰਡੇ ਹੁੰਦੇ, ਕੋਈ ਦੰਦੀਆਂ ਨੇ ਵਿੱਚ, ਅੱਧੀਆਂ ਤੇ ਦੰਦੀਆਂ।
ਘੱਟ
ਹੂੰ।
ਉਹ ਸਾਡੇ ਨਹੀਂ ਸਰਦਾ ਗੱਲ, ਹੁਣ ਸ਼ਾਮੀ ਅਸੀਂ ਪੈਗ ਪੁਗ ਲਾਣਾ ਹੁੰਦਾ ਸਾਲੇ ਵੀ ਲੱਭ।
ਇਹ ਅਸਲ ਚ ਇੱਕ ਹੋਰ ਵੀ ਅੰਕਲ ਜੀ, ਸਹੀ ਗੱਲ ਆ ਤੁਹਾਡੀ, ਇਹ ਜਿਹੜਾ ਕੜਕਨਾਥ ਹੈ ਜੰਗਲੀ ਮੁਰਗਾ ਕਹਿੰਦੇ।
ਇਹਦਾ ਨਾ ਜਿਹੜਾ ਆਂਡਾ ਨਹੀਂ, ਜਦੋਂ ਤੁਸੀਂ ਖਾਓਗੇ ਵੈਸੇ ਵੀ ਟੇਸਟ ਫਰਕ ਲੱਗਦਾ ਉਹਦਾ।
ਹੂੰ
ਅੱਛਾ, ਮੀਟ ਵਰਗਾ ਲੱਗਦਾ।
ਹਾਂ, ਅੱਛਾ, ਇਹਨਾਂ ਦਾ ਫਰਕ, ਇਹਨਾਂ ਦਾ ਜਿਹੜਾ ਸਾਰਾ ਰੰਗ ਕਾਲਾ, ਪੰਜੇ ਕਾਲੇ, ਮੀਟ ਵੀ ਥੋੜ੍ਹੇ ਜਿਹੇ ਉੱਤੇ ਉੱਤੇ ਉਹ ਵੀ, ਹਾਂ, ਥੋੜ੍ਹੇ ਜਿਹੇ ਹੈ।
ਹਾਂ ਹਾਂ ਹਾਂ। ਅੱਛਾ, ਅੰਦਰੋਂ ਮਾਸ ਦਾ ਕਾਲ ਸੀ।
ਬਹੁਤ ਮਹਿੰਗੇ ਨੇ ਇਹ, ਮਿਲਦੇ ਨਹੀਂ ਛੇਤੀ।
ਹੂੰ
ਅੰਡਾ ਜਿਹੜਾ ਅੰਡਾ ਸੇਮ ਹੀ ਹੈ ਇਹਨਾਂ ਵਾਂਗੂ, ਉਹ ਅੰਡੇ ਦਾ ਰੰਗ ਚਿੱਟਾ ਹੋਊਗਾ,
ਹੂੰ
ਹੂੰ
ਜਿਵੇਂ ਦੇਸੀ ਅੰਡਾ ਲਾਲ ਰੰਗ ਦਾ ਹੁੰਦਾ ਨਾ
ਹੂੰ।
ਹੂੰ।
ਤੁਹਾਡੀ ਪੱਗ ਵਰਗੂ, ਇਹ ਚਿੱਟਾ ਹੋਊਗਾ ਇਹਨਾਂ ਦਾ।
ਹਾਂ ਜੀ ਹਾਂ।
ਅੱਛਾ ਅੱਛਾ,
ਮੁਰਗੀਆਂ ਖਾਣੀਆਂ ਨੇ, ਉੱਪਰੋਂ ਜਿਹੜਾ ਛਿੱਲੜਾ ਉਹ ਚਿੱਟਾ ਹੋਏਗਾ ਤੇ
ਹੂੰ
ਓਕੇ।
ਵਿੱਚੋਂ ਯੈਲੋ ਨਿਕਲੂਗਾ ਪੂਰਾ।
ਅੱਛਾ, ਵਿੱਚੋਂ ਪੀਲਾ ਪੀਲਾ ਜਿਹਾ।
ਹਾਂ, ਜੇ ਤੁਸੀਂ ਅੰਡੇ ਬਣਾਓਗੇ ਨਾ, ਤੁਸੀਂ ਕਹੋਗੇ ਵੀ ਬੜੀ ਹਲਦੀ ਪਾਈ ਹੋਈ ਹੈ ਜਰਦੀ ਜਿਹੜੀ ਨਾ ਪੀਲੀ ਹੋ ਗਈ ਬਿਲਕੁਲ।
ਜਰਦੀ ਦਾ। ਹੂੰ ਹੂੰ।
ਇਹਨੇ ਕਿਹਾ
ਹੂੰ
ਉਹ ਇਹ ਜੰਗਲੀ ਮੁਰਗਾ ਤਾਂ ਹੀ ਦੂਜਿਆਂ ਨੂੰ ਕੁੱਟਦਾ, ਦੂਏ ਨਾਲ ਲੜਦਾ ਜ਼ਿਆਦੇ ਆ।
ਇਹ ਤਾਂ ਪਤਾ ਨਹੀਂ ਜੰਗਲੀ ਹੈ ਕਿਹੜਾ। ਸਾਡੇ ਪਹਿਲੀ ਵਾਰੀ ਅਸੀਂ ਤਾਂ ਲਿਆਏ ਨਾ, ਵਿੱਚੋਂ ਨਿਕਲਿਆ ਉਹ
ਹੂੰ
ਅੱਛਾ।
ਕੜਕਨਾਥ ਸੀ, ਛੋਟੇ ਬੱਚੇ ਲਿਆਈ ਪਹਿਲਾਂ ਤੇ 15-20 20 ਦਿਨ ਦੇ, ਉਹਨਾਂ ਦੇ ਵਿੱਚੋਂ ਦੋ ਮੁਰਗੇ ਨਿਕਲੇ, ਤਿੰਨ ਚਾਰ ਮੁਰਗੇ ਨਿਕਲੇ।
ਹੂੰ ਹੂੰ।
ਪਾਏ ਤਾਂ 50-60 ਸੀ, ਪਰ ਇੱਥੇ ਕੁੱਤੇ ਵਾਤੇ ਫਿਰਦੇ, ਛੋਟੇ ਛੋਟਿਆਂ ਨੂੰ ਕੋਈ ਕੁੱਤਾ ਫੜ ਲੈ ਗਿਆ ਕੋਈ।
ਹਾਂ, ਉਹ ਬਿੱਲੀ ਉਰੇ ਬਿੱਲੀ ਬੁੱਲੀ ਵੀ ਮਾਰਦੀ ਹੋਊ ਗੇੜਾ ਤਾਂ।
ਹਾਂ, ਇੱਕ ਤਾਂ ਭੈਣ ਚੋਦ ਸਾਡੇ ਨਾਲ ਇੱਲਾਂ ਹੀ ਫਿਰਦੇ ਇੱਥੇ ਫਿਰਦੇ, ਸਾਲਾ ਇੱਲ ਚੱਕ ਲੈ ਗਈ ਤੇ ਡਿੱਗ ਨੇੜੇ ਖੜੇ ਖੜੇ।
ਅੱਛਾ, ਉਹ ਬਾਜ ਆ।
ਹਾਂ, ਬਾਜ ਆ ਇਹ ਖੜਿਆ ਨੇੜੇ, ਪਿੱਛੇ ਭੱਜਿਆ।
ਹੂੰ।
ਮੈਂ ਹੁਣ ਜਦੋਂ ਲੈ ਗਿਆ ਉੱਤੇ ਚੱਕ ਕੇ,
ਹਾਂ।
ਹੂੰ
ਉਹ ਉੱਤੇ ਲਿਜਾ ਕੇ ਥੱਲੇ ਗਰਦਨ ਫੜੀ ਸੀ, ਉਹ ਗਰਦਨ ਮੂੰਹ 'ਚ ਰਹਿ ਗਈ ਤੇ ਥੱਲੇ ਥੱਲੇ ਵਾਲਾ ਹਿੱਸਾ ਥੱਲੇ ਡਿੱਗ ਪਿਆ।
ਹੂੰ
ਉਹ ਉੱਤੇ ਫਿਰ ਚੱਕ ਕੇ ਉਹਨਾਂ ਨੂੰ ਸੁੱਟਿਆ ਭੈਣ ਦਾ।
ਹੂੰ
ਸਿਆਣੇ ਬੜੇ ਹੁੰਦੇ ਨੇ, ਜੇ ਲਾ ਜੇ ਨਾ ਸਾਰੇ ਭੱਜਦੇ ਨੇ ਕੁੱਲੇ।
ਹੂੰ ਹੂੰ। ਗਾਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ।
ਆਹੋ ਨਾ, ਐ ਜਾਂਦੇ ਨੇ ਛਾਲਾਂ ਮਾਰਦੇ,
ਇਹ ਨੇੜੇ ਖੜੇ ਸੀ,
ਹੂੰ।
ਹੂੰ।
ਇੱਲ ਨੇ ਚੁੱਕਿਆ, ਇਹ ਬਿਲਕੁਲ ਨੇੜੇ ਖੜਾ। ਮੁੜ ਕੇ ਉਹਨੂੰ ਫੜੇ ਵੱਧ ਮੈਂ ਹੁਣ ਕਿੱਥੇ ਤਾਂ ਗਿਆ ਉਹ।
ਉੱਤੋਂ ਹੀ ਗਰਦਨ ਕੱਟ ਕੇ ਥੱਲੇ ਮਾਰੀ ਭੈਣ ਚੋਦੀ ਨੇ, ਇਹਦਾ ਇੰਨਾ ਚੋਰੀ ਤਰੀਕੀ ਹੁੰਦੀ
ਉਹ ਦੇਖੋ ਐ ਨਾ ਐ ਚੁੱਕੀ
ਹਾਂ,
ਗਰਦਨ ਕੱਟ।
ਉਹ ਤੇਜ਼ ਹੁੰਦਾ
ਸਹੀ ਆ।
ਤੇਜ਼ੀ, ਬੜੀ
ਹਾਂ।
ਉਹਦਾ, ਉਹ ਬਾਜ ਹੁੰਦਾ ਕਹਿੰਦੇ ਛੋਟਾ ਜਿਹਾ ਹਨਾ,
ਤੇਜ਼ੀ ਨਾਲ। ਪਤਾ ਨਹੀਂ ਯਾਰ ਕਿਤੇ
ਆ ਬਾਜ ਹੁੰਦਾ ਹੈ, ਬਾਜ ਵੀ ਲੈ
ਬਹੁਤ
ਸਾਡੇ ਦੇਖਦੇ ਦੇਖਦੇ
ਜਾਂਦਾ ਹੈ, ਬਾਜ ਤੇ ਬੜੀ
ਬੜਾ ਤੇਜ਼ ਉਹ।
ਨੇੜੇ ਖੜੇ ਆ, ਉੱਤੋਂ ਆਇਆ ਇੱਕਦਮ ਐ।
ਚੱਲ ਬੜੀ ਚੱਲ।
ਹਲੇ ਆਪਾਂ ਕੋਈ ਚੀਜ਼ ਚੱਕਾਂਗੇ ਨਾ, ਟਾਈਮ ਲੱਗਦਾ।
ਹੂੰ
ਹੂੰ।
ਉਹ ਉੱਤੋਂ ਆ ਕੇ ਚੱਕ ਕੇ ਗਈ।
ਉਹ ਕਹਿੰਦੇ ਜਿਹੜੇ ਮੁੰਡੇ ਕਬੂਤਰ ਨਹੀਂ ਰੱਖਦੇ, ਉਹ ਕਹਿੰਦੇ ਸਾਨੂੰ ਸਭ ਤੋਂ ਖਤਰਾ ਇਹ ਤੋਂ ਬਾਜ ਤੋਂ ਆ, ਹੈਗਾ ਛੋਟਾ ਉਹ ਤੇ ਤੇਜ਼ ਬਹੁਤ ਆ ਉਹ।
ਹਾਂ
ਉਹ ਇੱਕ ਥਾਂ ਤੇ ਹੀ ਖੜ ਜੇ ਜਾਂਦਾ ਉਹ ਇੱਕ ਜਾਂ।
ਹਾਂ, ਇੱਕ ਹੁਣ ਹਲੇ 10-15 ਦਿਨ ਹੋਇਆ, ਸਭ ਤੋਂ ਜਿਹੜੀ ਸਾਡੀ ਵਧੀਆ ਮੁਰਗੀ ਸੀ ਅੰਡੇ ਦੇ ਨਾਲ ਹੀ ਵੱਡੀ,
ਹਾਂ, ਇੱਥੇ ਫਿਰ ਡਿੱਗਦਾ
ਹੂੰ।
ਉਹ ਇੱਥੇ ਕੁੱਤੇ ਕੁੱਤੇ ਜਾਂ ਫਿਰਦੇ ਨੇ, ਪਤਾ ਨਹੀਂ ਕਿੱਥੋਂ ਆਏ ਜਾਂ ਫਿਰ ਇੱਧਰ ਆਇਆ, ਇੱਥੋਂ ਚੱਕ ਕੇ ਲੈ ਗਿਆ, ਉਹ ਉੱਥੇ ਜਾ ਕੇ ਸਾਰਾ ਭੈਣ ਬੱਤੀ। ਅਸੀਂ ਲੱਭਦੇ ਰਹੇ ਕਿੱਥੇ, ਦੂਜੇ ਨੂੰ ਪਤਾ ਲੱਗਿਆ ਵੀ ਉੱਥੇ ਭੈਣ ਅੱਧੀ ਖਾਈ ਦੀ
ਹੂੰ। ਹਾਂ, ਉਹਨਾਂ ਦਾ ਪੋਸਟਮਾਰਟਮ ਕਰਤਾ।
ਕਰਤਾ ਉਹ ਤੇ ਜਲਦੀ ਕਰਦਾ ਨੇ ਭੈਣ।
ਘਾਟਾ ਵੀ ਸਾਲਾ ਕੁੱਤਾ ਵੀ ਸਿਆਣਾ, ਕੀ ਖਾ ਕੇ ਕੀ ਦਰ ਲੁਕੋ ਲੈ ਗਿਆ। ਦੂਜੇ ਦਿਨ ਖਾਂਦੇ ਵੇਖਿਆ ਵੀ ਆ
ਸਹੀ। ਹਾਂ,
ਉਹ ਉੱਥੇ ਲੁਕੋਈ ਜਾ ਕੇ ਆਉਣਾ ਇਹਨੇ ਜਿੰਨੀ ਖਾਈ
ਨਾਲੇ ਬੱਤੀ।
ਕੁੱਤਿਆਂ 'ਚ ਵੀ ਦੇਖੋ ਕਿੰਨੀ ਸਮਝ ਪੈਦਾ ਹੋ ਗਈ ਹੈ
ਖਾ ਲਈ, ਬਾਕੀ
ਹਾਂ, ਸਮਝ ਕਿੰਨੀ ਹੈ ਦੂਜੇ ਨੂੰ
ਨਾ, ਇੱਕ ਦਿਨ ਖਾ ਕੇ ਦੂਜੇ ਦਿਨ ਦਾ ਸਮਾਨ ਤਿਆਰ ਰੱਖ।
ਉਹ ਲੁਕਾਉਂਦੇ ਨੇ, ਰੋਟੀ ਲੁਕਾਉਂਦੇ ਨੇ।
ਰੋਟੀ ਦੱਬ ਦਿੰਦੇ ਨੇ ਜੀ।
ਹਾਂ, ਸਾਰੇ ਤੇ ਇਸ ਤਰ੍ਹਾਂ ਉਹ ਲੁਕਾਉਂਦੇ ਨੇ।
ਜਿਹੜੀ ਕੁੱਤੀ ਸੂਈ ਹੋਈ ਆ ਜਾਂ ਹਨਾ, ਉਹ ਕਹਿੰਦੇ ਉਹਨੂੰ ਆਦਤ ਬੜੀ ਹੁੰਦੀ ਆ, ਉਹ ਜਿਹੜਾ ਖਾਣਾ ਤੈਨੂੰ ਮਿਲੀ ਜਾਊ ਲੁਕੋਈ ਜਾਊ, ਉਦੋਂ ਜਦੋਂ ਬਾਅਦ ਚ ਖਾਣਾ ਖਾਊ, ਪਹਿਲਾਂ ਉਹ ਲੁਕੋ ਕੇ ਆਉਂਦੀ ਆ।
ਹਾਂ।
ਹਾਂ।
ਹੁਣ ਸਾਡੇ ਕੋਲ ਤੇ ਯਾਰ ਦੋਸਤ ਨੇ ਸਾਡੇ, ਕੋਈ ਹੋਰ ਸੱਜਣ ਮਿੱਤਰ ਆ ਗਿਆ, ਆਖੇ ਨਾ ਪਹਿਲਾਂ ਦੇਖੋ ਹੈਗਾ ਅੰਡਾ ਕੋਈ ਯਾਰ, ਜਿਹਨੂੰ ਦੋ ਦਿਗੇ ਉਹਨੇ ਚੱਕ ਲੈਣੇ ਆ। ਸਾਨੂੰ ਤਾਂ ਕਈ ਵਾਰੀ ਆਪ ਨੂੰ ਨਹੀਂ ਮਿਲਦਾ ਖਾਣ ਨੂੰ, ਕਿਉਂਕਿ ਦੋ ਜਾਂ ਤਿੰਨ ਅੰਡੇ ਹੁੰਦੇ ਆ ਤੇ ਡੇਲੀ ਦੇ ਕਈ ਵਾਰੀ ਤਾਂ ਇੱਕ ਦੋ ਹੀ ਰਹਿ ਜਾਂਦਾ।
ਹੂੰ ਇੱਕ ਗੱਲ ਹੋਰ ਅੰਕਲ ਜੀ, ਜਿਵੇਂ ਹੁਣ ਤੁਸੀਂ ਉਰੇ ਇੱਕ ਤੁਸੀਂ ਰੋਟੀਆਂ ਚੂਰ ਰਹੇ ਤੇ ਰੋਟੀਆਂ ਪਾ ਦਿੰਦੇ ਹੋ, ਬਾਕੀ ਇਹਨਾਂ ਨੇ ਪੱਤੇ ਸੱਤੇ ਖਾ ਲੈਣੇ ਆ।
ਹਾਂਜੀ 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 ਹਾਂਜੀ।
ਉਹ ਜਿਹੜਾ ਫਾਰਮ ਦੇ ਵਿੱਚੋਂ ਆਂਡਾ ਮਿਲਦਾ ਉਹਦੇ ਨਾਲ ਉਹਦਾ ਕਿਤੇ ਗੁਣਾਕਾਰੀ ਆ ਇਹ।
ਨਹੀਂ ਜੀ, ਇਹਦਾ ਚੁਗਦੇ ਨੇ। ਅਸੀਂ ਫੀਡ ਲੈਂਦੀ ਅੰਦਰ ਪਈ ਆ ਉਹ 1500-1600 ਰੁਪਏ ਦਾ ਕੱਟਾ ਜੀ ਉਹ।
ਹੂੰ। ਅੱਛਾ, ਫੀਡ ਵੀ ਪਾਉਂਦੇ ਹੋ।
ਉਹ 2 ਕਿਲੋ, ਹਾਂ, ਰੋਜ਼ ਪਾਉਂਦੇ ਇਹਨਾਂ ਸਾਰਿਆਂ ਨੂੰ।
ਹੂੰ।
ਉਹ ਯਾਨੀ ਕਿ ਇਹਨਾਂ ਦੇ ਸਿਹਤ ਵਾਸਤੇ ਜਾਂ ਹਾਂ ਅੰਡਿਆਂ ਦੇ ਉਹ ਪੂਰੇ ਕਰਨ ਵਾਸਤੇ।
ਤੱਤ ਪੂਰੇ ਕਰ, ਤੱਤ ਪੂਰੇ ਕਰਦਾ। ਹੂੰ।
ਬਾਕੀ ਜਿਹੜਾ ਇਹ ਬਾਹਰ ਚੁਗਦੀਆਂ ਨਾ ਸਾਰਾ ਸਮਾਨ ਸਭ ਤੋਂ ਵਧੀਆ ਜੀ ਇਹਨਾਂ ਦਾ।
ਇਹ ਸਭ ਤੋਂ ਵਧੀਆ।
ਬਾਕੀ ਰੋਟੀਆਂ ਹੋਈਆਂ ਆ, ਪੱਤੇ ਪੁੱਤੇ ਜਿਹੜੇ ਅਸੀਂ ਮਾੜੇ ਟਮਾਟਰ ਟਮੂਟਰ ਜਿਹੜੇ ਆਪੇ ਖਾਈ ਜਾਂਦੀਆਂ, ਇਹ ਆਪਣੀ ਮਰਜ਼ੀ ਨਾਲ ਖਾਂਦੀਆਂ ਜੋ ਇਹਨਾਂ ਨੇ ਖਾਣੇ ਆ।
ਖਾਈ ਜਾਂਦਾ ਆਪਦੀ ਮਰਜ਼ੀ ਨਾਲ, ਔਰ ਜਿਹੋ ਜਿਹੀ ਇਹਨੂੰ ਲੋੜ ਆ ਉਹ ਚੀਜ਼ ਖਾਈ ਜਾਂਦਾ।
ਇਹ ਰੋਟੀਆਂ ਤਾਂ ਅਸੀਂ ਐ ਨਾ ਹੁਣ ਜਿਹੜੀਆਂ ਬਚੀਆਂ ਹੋਈਆਂ ਪੰਜ ਸੱਤ ਰੋਟੀਆਂ ਹੋਈਆਂ, ਉਹ ਥੋੜ੍ਹੀਆਂ ਕਰਕੇ ਪਾਤੀਆਂ ਬਸ।
ਹੂੰ। ਮੈਂ ਉਹ ਗੋਭੀ ਦੇਖਦੇ ਤੇ ਪੱਤ ਗੋਭੀ ਸੁੱਤੀ ਪਈ ਐ ਨਾ ਜਮੀ ਹੈ।
ਇਹਦਾ ਬਜਾਏ ਆ ਜੀ ਬਹੁਤ ਖੜਦੇ ਆ ਇੱਕ ਜਣਾ ਇੱਥੇ ਨਹੀਂ ਰੱਖ ਹੈ ਪੈਦੇ ਪੜੀਆਂ ਪੀ ਲੈ ਜੀ ਲੈਣੀ ਦੇਖੀ ਮੈਂ ਪੜੀ
ਹੂੰ।
ਨਾ ਤੁਸੀਂ
ਅਸੀਂ ਤਾਂ ਪੀ ਲਈ, ਤੁਸੀਂ ਪੀਓ। ਮੈਂ ਫਿਰ ਬੱਚੀ ਮੈਂ ਤਾਂ ਪੀ ਠੀਕ ਸੀ ਜੀ।
ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਪੂਰੇ ਸਿਰੇ ਦੀ ਜੀ।
ਮੇਰਾ ਰੋਟੀ ਦਾ ਟਾਈਮ ਹੋ ਗਿਆ ਜੀ, ਮੈਂ ਫਿਰ ਹੁਣ ਚਾਹ ਨਹੀਂ ਪੀ, ਰੋਟੀ ਨਾਲ ਦੋ ਫੁਲਕੇ ਖਾਣੇ ਆ ਜੀ ਹੁਣ ਬਸ।
ਹਾਂ ਹਾਂ, ਸਹੀ। ਇੱਥੇ ਤਾਂ ਅੰਕਲ ਮੌਜ ਆ punjab ਦੇ ਵਿੱਚ ਤਾਂ ਹਨਾ।
ਮੈਂ ਫਿਰ ਚਲੋ ਟਾਈਮ ਪਾਸ ਕਰਨੀ ਜੀ, ਮੌਜ ਵਧੀਆ ਹੈ ਨਾ। ਖੇਤੀ ਦੇ ਕੰਮ 'ਚ ਹੈ ਨਹੀਂ ਕੁਛ ਵੀ। ਜੇ ਕਹੋ ਨਾ ਲੰਮੀ ਚੌੜੀ ਬੱਚਤ ਨਹੀਂ ਹੈ ਨਾ, ਇਹ ਆ ਵੀ ਚਲੋ ਮਾੜਾ ਖਰਚੇ ਜਾਂਦੇ ਆ, ਲੇਬਰ ਦਾ ਖਰਚਾ ਬੜਾ ਪੈ ਜਾਂਦਾ।
ਖਰਚੇ ਜ਼ਿਆਦੇ ਹੋ ਗਏ। ਹਾਂ।
ਲੇਬਰ ਨੂੰ ਕੰਮ ਨੂੰ ਬਿਲਕੁਲ ਨਹੀਂ ਨਿਬੜਦਾ, 9:30 ਵਜੇ ਜਾਂਦੀ ਹੈ, 10-11 ਵਜੇ ਚਾਹ ਪੀਣੀ ਹੈ, ਅੱਧਾ ਘੰਟਾ, ਹੁਣ 1 ਤੋਂ 2 ਲੰਚ ਹੋ ਗਿਆ, 3 ਵਜੇ ਫਿਰ ਚਾਹ ਪੀਣੀ ਇਹਨਾਂ ਨੇ, 5 ਵਜੇ ਤਾਂ ਗੇਟ ਤੋਂ ਬਾਹਰ ਹੁੰਦੀ ਹੈ।
ਹੂੰ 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 ਹੂੰ
ਉਹਦੇ 'ਚ ਅੱਗ ਵੀ ਸੇਕਣੀ ਇਹਨਾਂ ਨੇ।
ਹੂੰ
ਉਹ ਠੰਡ ਹੁੰਦੀ ਆ, ਅਗਲੇ ਕਹਿੰਦੇ ਮੈਂ ਹੱਥ ਠਰ ਗਏ।
ਮਾਰਾ ਕਹਿੰਦੇ ਬਹੁਤ ਅਸੀਂ ਜੇ ਕੰਮ ਘੱਟ ਹੁੰਦਾ, ਅਸੀਂ ਜੇ ਹਟਾਉਂਦੇ ਹਾਂ ਮੁੜ ਕੇ ਲੇਬਰ ਮਿਲਦੀ, ਪੱਕੀ ਲੇਬਰ ਉਹ ਲੱਗਦੀ ਹੈ ਜਿਹੜੀ ਤੇ ਇੱਕ ਦੋ ਦਿਨ ਵਿੱਚ ਵਿਹਲੀਆਂ ਰੱਖਣੀਆਂ ਤਾਂ ਵੀ ਕੰਮ ਘੱਟ ਹੋਵੇ ਤਾਂ ਵੀ ਰੱਖਣਾ ਪੈਂਦਾ, ਘੱਟ ਹੋਵੇ ਵੱਧ ਹੋਵੇ ਇਹ ਸਭ।
ਹੂੰ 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 ਹੂੰ। ਆਹੋ, ਇਹ ਤਾਂ ਹੀ। ਬਾਕੀ ਬਲਾਈਟ ਬਲੂਟ ਕੁਦਰਤੀ ਮਾਰਦਾ, ਕੋਈ ਪਤਾ ਹੀ ਨਹੀਂ ਕਦੋਂ।
ਆ ਜੀ ਇਹ ਹੁਣ ਇਹ ਮਾਰ ਪੈ ਗਈ ਆ। ਤੁਸੀਂ ਅੱਜ ਜੇ ਦੇਖਣਾ ਉੱਧਰ ਦੇਖੋ, ਪਰਲੇ ਲੋਕ ਨੇ ਨਾ, ਉਹਦੇ ਅੰਦਰ ਵੜ ਕੇ ਦੇਖੋ, ਬਿਲਕੁਲ ਹੀ ਸੁੱਕ ਗਏ, ਬਿਲਕੁਲ ਹੀ
ਹੂੰ ਹੂੰ
ਨਵਾਂ ਫਲ ਵੀ ਨਹੀਂ ਪਿਆ ਹਲੇ, ਪਹਿਲਾਂ ਹੀ ਜਮਾਂ ਸੁੱਕ ਗਏ ਬਿਲਕੁਲ।
ਹੂੰ।
ਇਹ ਤਾਂ ਹਲੇ ਮਾੜੇ ਮੋਟੇ ਨਾ ਵਿੱਚ ਕਾਲੇ ਕਾਲੇ ਜਿਹੜੇ ਪੱਤੇ ਉੱਤੇ ਉੱਧਰ ਜਮਾਂ ਚੱਕਦਾ ਸਾਫ਼ ਕਰਤਾ ਕੰਮ।
ਉਹ ਤੇ ਕਿੰਨਾ ਕੁ- ਹਾਂ ਹਾਂ। ਹਾਂ।
ਲਾਈਟ ਪੈਂਦੀ ਹੈ ਜੀ, ਜਿਵੇਂ ਧੁੰਦ ਪਈ ਜਾਂਦੀ ਹੈ ਨਾ ਜ਼ਿਆਦਾ, ਫਿਰ ਧੁੱਪ ਨਿਕਲ ਗਈ,
ਹੂੰ ਹੂੰ।
ਹੂੰ। ਅੱਛਾ, ਫੇਰ ਹੁੰਦਾ।
ਫੇਰ ਉੱਡਦੇ ਆ, ਫੇਰ ਉੱਡਦੇ ਆ।
ਅੱਛਾ, ਜੇ ਠੰਡ ਉਹੋ ਜਿਹਾ ਮੌਸਮ ਬਣਿਆ ਰਹੇ ਇੱਕ ਵਰਗਾ ਤਾਂ ਵੀ ਨਹੀਂ ਹੁੰਦਾ ਕੁਛ।
ਹਾਂ ਨਹੀਂ, ਇਹ ਠੰਡ ਨਹੀਂ ਜਦੋਂ
ਆਹ ਮੁਰਗਾ ਬੱਚੇ
ਮੁਰਗੇ ਦੇ ਕਰਕੇ ਨਾਲ ਤੇ ਦੂਜੀ ਨਸਲ ਦੇ ਇਹ ਕਾਲੇ ਆ ਜਿਹੜੇ,
ਉਹ ਕੁੱਟਦੇ ਨੇ। ਹਾਂ, ਮੈਂ ਕਰਦਾ ਸਮਝ ਗਿਆ ਜੀ।
ਇਹ ਸਾਰੇ ਲੜਦੇ ਨੇ ਬਹੁਤ।
ਦੂਜਿਆਂ ਨਾਲ ਲੜਦੇ ਹੋਣਗੇ।
ਲਾਲ ਦੇ ਨਾਲ ਤਾਂ ਲਹੂ ਲੁਹਾਨ ਹੋ ਜਾਂਦੇ ਆ, ਹੁਣ ਮਾੜੇ ਜਾਂਦੇ ਨੇ।
ਲੰਬੀ ਗਰਦਨ ਨਾਲ ਚੰਡਦਾ ਹੋਊ ਇਹਨਾਂ ਨੂੰ।
ਤਗੜੇ ਬੜੇ ਨੇ ਨਾ ਯਾਰ।
ਕਿੰਨਾ ਗੱਲਾਂ।
ਹਾਂ, ਤੁਰਦਾ ਭੈਣ ਦੇ ਆ ਵੇ, ਤੁਰ ਗਏ ਨੇ, ਭਲਵਾਨ ਨਹੀਂ ਤੁਰਦੇ, ਮਤਲਬ ਹੋ ਗਏ। ਪਰ ਹੈ ਮੋਟੇ ਹੋ ਗਏ ਨੇ ਨਾ।
ਉਹ ਨਾ ਆਪਣੀ।